ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਹਾਂ ਜੀ ਮੇਰੇ ਸਕੂਲ, ਕਿਉਂਕਿ ਹੌਲੀਡੇਜ਼ ਹੋ ਗਈਆਂ ਅਚਾਨਕ ਹੀ ਤੇ ਕਾਪੀਜ਼ ਵਗੈਰਾ ਹਜੇ ਉੱਧਰ ਹੀ ਪਈਆਂ ਨੇ ਤੇ ਅਸੀਂ ਉਹ ਕਲੈਕਟ ਕਰਨ ਜਾ ਰਹੇ ਹਾਂ ਜੀ ਅੱਜ। ਤੇ ਫਿਰ ਚਲੋ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਲਓ ਜੀ, ਏਕਨ ਐਕਟਿਵਾ ਬਾਹਰ ਕੱਢ ਰਿਹਾ ਗਾ ਤੇ ਅਸੀਂ ਜਾਣਾ ਏਕਨ ਤੇ ਜ਼ੈਨੂ ਦੇ ਸਕੂਲ। ਅਚਾਨਕ ਹੀ ਹੌਲੀਡੇਜ਼ ਹੋ ਗਈਆਂ ਤਾਂ ਇਹਨਾਂ ਬੱਚਿਆਂ ਦੀਆਂ ਉੱਥੇ ਨੋਟਬੁੱਕਸ ਵਗੈਰਾ ਪਈਆਂ ਨੇ, ਸ਼ਾਜ਼ੈਨ ਦੀਆਂ ਵੀ, ਏਕਨ ਦੀਆਂ ਵੀ। ਅਸੀਂ ਨੇ ਉਹ ਕਲੈਕਟ ਕਰਨ ਲਈ ਜਾਣਾ ਗਾ। ਤੇ ਮੈਂ ਕਿਹਾ ਚਲੋ ਸੁਬਾਹ ਸੁਬਾਹ ਹੀ ਜਾ ਆਉਂਦੇ ਆਂਗੇ, ਹੈ ਨਾ, ਫਿਰ ਦੁਪਹਿਰਾ ਹੋ ਜਾਂਦਾ ਗਾ। ਗਰਮੀ ਕਰਕੇ ਤਾਂ ਛੁੱਟੀਆਂ ਕੀਤੀਆਂ ਨੇ ਤੇ ਗਰਮੀ 'ਚ ਫਿਰ ਜ਼ਰੂਰੀ ਜਾਣਾ ਆਪਾਂ ਨੇ। ਤੇ ਲਓ ਜੀ, ਅਸੀਂ ਜਾ ਰਹੇ ਹਾਂ ਸਕੂਲ। ਤੇ ਲਓ ਜੀ, ਬੱਚਿਆਂ ਦੇ ਸਕੂਲ ਪਹੁੰਚ ਗਏ ਸੀ ਤੇ ਨੋਟਬੁੱਕਸ ਵਗੈਰਾ ਕਲੈਕਟ ਕਰ ਲਈਆਂ ਅਸੀਂ ਨੇ। ਉਸ ਤੋਂ ਬਾਅਦ ਇਹਨਾਂ ਦੇ ਸਕੂਲ ਕੋਲੇ ਹੀ ਇੱਕ ਰੋਹ ਵਾਲਾ ਖੜਦਾ ਜੀ ਤੇ ਬੱਚੇ ਕਹਿੰਦੇ ਰੋਹ ਪੀਣਾ ਗਾ, ਤਾਂ ਚਲੋ ਬੱਚੇ ਰੋਹ ਪੀ ਰਹੇ ਨੇ। ਸ਼ਾਜ਼ੈਨ ਨੇ ਤਾਂ ਥੋੜ੍ਹਾ ਜਿਹਾ ਰੋਹ ਪੀ ਕੇ ਹੀ ਕਹਿਤਾ, "ਮੰਮਾ, ਹੋਰ ਨਹੀਂ ਪੀਤਾ ਜਾਂਦਾ, ਮੇਰੀ ਢਿੱਡ ਭਰ ਗਈ।" ਚਲੋ ਇਸ ਨੇ ਪੀਤਾ ਨਹੀਂ ਹੈਗਾ। ਸ਼ਾਜ਼ੈਨ ਨੇ ਨਾਲ ਹੀ ਫਰਮਾਇਸ਼ ਲਾਤੀ ਵੀ ਮੰਮਾ, ਮੈਂ ਤਾਂ ਪਾਓ ਭਾਜੀ ਖਾਣੀ ਹੈਗੀ, ਵੀ ਮੈਂ ਜੂਸ ਨਹੀਂ ਪੀਣਾ ਹੈਗਾ। ਤੇ ਚਲੋ ਜੀ, ਬੱਚੇ ਨੇ, ਬੱਚਿਆਂ ਦੀ ਮੰਨਣੀ ਵੀ ਪੈਂਦੀ ਹੈਗੀ ਤੇ ਅਸੀਂ ਚੱਲ ਪਏ ਜੀ ਪਾਓ ਭਾਜੀ ਖਾਣ ਲਈ। ਪਾਓ ਭਾਜੀ ਲਈ ਵੀ ਸਾਨੂੰ ਕਿਲ੍ਹਾ ਚੌਂਕ ਜਾਣਾ ਪੈਣਾ ਏ।
ਤੇ ਲਓ ਜੀ, ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ ਮੈਂ ਬਣਾਉਣ ਲੱਗੀ ਮੈਂਗੋ ਸ਼ੇਕ। ਤੇ ਸ਼ਾਜ਼ੈਨ ਤਾਂ ਵੈਸੇ ਮੈਂਗੋ ਸ਼ੇਕ ਪੀਂਦਾ ਨਹੀਂ ਹੈਗਾ, ਉਹ ਕਹਿੰਦਾ ਵੀ ਮੰਮਾ, ਮੈਨੂੰ ਤਾਂ ਮੈਂਗੋ ਇੱਦਾਂ ਹੀ ਤੁਸੀਂ ਕੌਲੀ ਦੇ ਵਿੱਚ ਕੱਟ ਕੇ ਦੇ ਦਿਓ। ਤੇ ਬਾਕੀ ਮੰਮੀ, ਮੈਂ ਤੇ ਏਕਨ ਸੀ, ਅਸੀਂ ਪੀਣਾ ਸੀ ਮੈਂਗੋ ਸ਼ੇਕ, ਕਿਉਂਕਿ ਪਾਓ ਭਾਜੀ ਖਾ ਕੇ ਆਏ ਸੀ ਤੇ ਆ ਕੇ ਰੋਟੀ ਵਗੈਰਾ ਵੀ ਨਹੀਂ ਅਸੀਂ ਨੇ ਖਾਧੀ ਹੈਗੀ। ਗਰਮੀ ਦੇ ਵਿੱਚ ਇੰਨਾ ਕੁਛ ਨਹੀਂ ਖਾਧਾ ਜਾਂਦਾ ਹੈਗਾ। ਤੇ ਚਲੋ ਮੈਂ ਸੋਚਿਆ ਵੀ ਮੈਂਗੋ ਸ਼ੇਕ ਬਣਾਇਆ ਜਾਵੇ, ਤੇ ਮੈਂ ਚਲੋ ਜੀ ਮੈਂਗੋ ਕੱਟ ਰਹੀ ਆਂਗੀ। ਤੇ ਲਓ ਜੀ, ਮੈਂਗੋ ਥੋੜ੍ਹਾ ਜਿਹਾ ਜ਼ਿਆਦਾ ਕੱਟਿਆ ਗਿਆ ਤੇ ਫਿਰ ਉਹਦੇ ਕੁਛ ਪੀਸਿਸ ਮੈਂ ਇੱਦਾਂ ਹੀ ਮੈਂਗੋ ਸ਼ੇਕ ਦੇ ਵਿੱਚ ਪਾਉਣ ਲਈ ਰੱਖ ਲਏ ਤੇ ਬਾਕੀ ਦਾ ਸਾਰੇ ਦਾ ਮੈਨੇ ਮੈਂਗੋ ਸ਼ੇਕ ਹੀ ਬਣਾਤਾ। ਤੇ ਦੁੱਧ ਵੀ ਪਿਆ ਸੀ, ਤਕਰੀਬਨ ਇੱਕ ਦੋ ਦਿਨਾਂ ਦਾ ਦੁੱਧ ਬਚ ਹੀ ਜਾਂਦਾ ਹੁੰਦਾ ਆਪਣੇ। ਇਸ ਕਰਕੇ ਅਸੀਂ ਥੋੜ੍ਹੇ ਦਿਨਾਂ ਬਾਅਦ ਕਦੇ ਮੈਂਗੋ ਸ਼ੇਕ, ਕਦੇ ਓਰੀਓ ਸ਼ੇਕ ਤੇ ਕਦੇ ਪਪਾਇਆ ਸ਼ੇਕ, ਕਦੇ ਬਨਾਨਾ ਸ਼ੇਕ, ਇੱਦਾਂ ਸ਼ੇਕ ਵਗੈਰਾ ਬਣਾਉਂਦੇ ਰਹਿੰਦੇ ਗੇ, ਕਿਉਂਕਿ ਦੁੱਧ ਤਾਂ ਤਕਰੀਬਨ ਹੁੰਦਾ ਹੀ ਆ ਘਰ। ਗਰਮੀ ਹੋਣ ਕਰਕੇ ਇਹ ਚੀਜ਼ਾਂ ਜ਼ਿਆਦਾ ਬੈਟਰ ਲੱਗਦੀਆਂ ਨੇ, ਹੈ ਨਾ। ਤੇ ਲਓ ਜੀ, ਮੈਂਗੋ ਸ਼ੇਕ ਬਣ ਕੇ ਹੋ ਗਿਆ ਸੀ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਪਾ ਲਾਂਗੇ ਗਲਾਸਾਂ ਦੇ ਵਿੱਚ। ਤੇ ਲਓ ਜੀ, ਬਸ ਇਕੱਲੇ ਕਾਜੂ ਪਏ ਸੀ ਥੋੜ੍ਹੇ ਜਿਹੇ ਘਰ, ਮੈਂ ਉਹ ਕਾਜੂ ਹੀ ਪਾਤੇ ਤੇ ਜਿਹੜੇ ਮੈਂਗੋ ਦੇ ਪੀਸਿਸ ਕੱਟੇ ਸੀ ਉਹ ਪਾਤੇ ਮੈਨੇ ਇਹਦੇ ਵਿੱਚ। ਆਈਸਕ੍ਰੀਮ ਵਗੈਰਾ ਹੈ ਨਹੀਂ ਸੀ, ਵੈਸੇ ਤਾਂ ਘਰ ਪਈ ਹੁੰਦੀ ਹੈਗੀ ਤੇ ਬੱਚੇ ਛੱਡਦੇ ਨਹੀਂ ਹੈਗੇ, ਨਹੀਂ ਤਾਂ ਵਿੱਚ ਆਈਸਕ੍ਰੀਮ ਵੀ ਪਾ ਦਿੰਦੇ, ਫਿਰ ਜ਼ਿਆਦਾ ਵਧੀਆ ਲੱਗਣਾ ਸੀ। ਤੇ ਮੈਂ ਮੈਂਗੋ ਸ਼ੇਕ ਪਾਤਾ ਗਲਾਸਾਂ ਦੇ ਵਿੱਚ। ਉਸ ਤੋਂ ਬਾਅਦ ਇਹਦੇ ਉੱਪਰ ਟੂਟੀ ਫਰੂਟੀ ਪਾਤੀ ਤੇ ਲਓ ਜੀ, ਮੈਂਗੋ ਸ਼ੇਕ ਬਣ ਕੇ ਹੋ ਗਿਆ ਤਿਆਰ। ਟੂਟੀ ਫਰੂਟੀ ਆਪਾਂ ਤਾਂ ਪਾ ਲੈਂਦੇ ਹਾਂ ਜੀ ਕਿਉਂਕਿ ਇਹ ਫਲੇਵਰ ਲਈ ਹੁੰਦੀ ਹੈਗੀ ਤੇ ਇਹਦੇ ਨਾਲ ਡੈਕੋਰੇਸ਼ਨ ਵੀ ਬਹੁਤ ਵਧੀਆ ਹੋ ਜਾਂਦੀ ਹੈ ਜੀ। ਤੇ ਲਓ ਜੀ, ਹੁਣ ਹੋ ਗਿਆ ਸੀ ਏਕਨ ਦੇ ਟਿਊਸ਼ਨ ਜਾਣ ਦਾ ਟਾਈਮ ਤੇ ਐਕਟਿਵਾ ਇਹਨੂੰ ਤਾਂ ਨਹੀਂ ਅੱਜ ਲੈ ਕੇ ਜਾਣ ਦਿੱਤੀ, ਕਿਉਂਕਿ ਉਦੋਂ ਬਾਅਦ ਅਸੀਂ ਸ਼ਾਮ ਨੂੰ ਮਾਰਕੀਟ ਵੀ ਜਾਣਾ ਸੀ। ਫਿਰ ਕਹਿੰਦਾ ਵੀ ਮੰਮਾ, ਚਲੋ ਤੁਸੀਂ ਛੱਡ ਆਓ ਮੈਨੂੰ, ਤੇ ਮੈਂ ਏਕਨ ਨੂੰ ਟਿਊਸ਼ਨ ਛੱਡਣ ਜਾ ਰਹੀ ਹਾਂ ਜੀ। ਸ਼ਾਮ ਦੇ ਵੱਜੇ ਨੇ 4।
ਘਰ ਦੇ ਕੋਲ ਹੀ ਜਾਂਦਾ ਜੀ ਇਹ ਟਿਊਸ਼ਨ, ਵੀ ਥੋੜ੍ਹਾ ਜਿਹਾ ਹੀ ਦੂਰ ਪੈ ਜਾਂਦਾ ਬਸ, ਜ਼ਿਆਦਾ ਨਹੀਂ ਹੈਗਾ। ਤੇ ਐਂ ਵੀ ਚਲੋ ਕਦੇ ਕਦੇ ਬੱਚਿਆਂ ਨੂੰ ਆਪ ਵੀ ਛੱਡ ਕੇ ਆਉਣਾ ਚਾਹੀਦਾ, ਪਤਾ ਲੱਗ ਜਾਂਦਾ ਗਾ ਵੀ ਹਾਂ ਬੱਚੇ ਸਹੀ ਰਸਤੇ ਜਾਂਦੇ ਨੇ ਜਾਂ ਕੋਈ ਇਹਨਾਂ ਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ ਰਸਤੇ ਦੇ ਵਿੱਚ। ਤਾਂ ਕਰਕੇ ਕਦੇ ਕਦੇ ਆਪ ਵੀ ਛੱਡ ਕੇ ਆਉਣਾ ਚਾਹੀਦਾ ਬੱਚਿਆਂ ਨੂੰ। ਪਰ ਜਿਹੜਾ ਇਹ ਰਸਤਾ ਗਾ ਨਾ, ਇਹ ਤੁਸੀਂ ਦੇਖ ਹੀ ਸਕਦੇ ਹੋ ਕਿ ਪੂਰਾ ਸੁੰਨਸਾਨ ਹੈ ਰਸਤਾ ਗਾ ਜੀ। ਤੇ ਚਲੋ ਹੌਲੀਡੇਜ਼ ਦੇ ਵਿੱਚ ਇਹਦੇ ਮੈਮ ਨੂੰ ਕਹਿ ਦਾਂਗੇ ਵੀ ਸੁਬਾਹ ਦਾ ਟਾਈਮ ਰੱਖ ਲੈਣਗੇ, ਤਾਂ ਕਿ ਬੱਚਿਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤੇ ਸਾਨੂੰ ਵੀ ਟੈਨਸ਼ਨ ਨਾ ਰਹੇ। ਮੈਂ ਚਲੋ ਇੱਕ ਨੂੰ ਘਰ ਛੱਡ ਕੇ ਹਜੇ ਆਈ ਹੋਈ ਸੀ, ਨਾਲ ਦੀ ਨਾਲ ਪ੍ਰੀਤ ਦੇ ਆਉਣ ਦਾ ਵੀ ਟਾਈਮ ਹੋ ਗਿਆ ਤੇ ਲੌਕ ਵਗੈਰਾ ਮੈਂ ਖੋਲ੍ਹਿਆ। ਉਦੋਂ ਬਾਅਦ ਸ਼ਾਜ਼ੈਨ ਕਹਿੰਦਾ, "ਮੰਮਾ, ਮੈਂ ਹੀ ਲੌਕ ਖੋਲ੍ਹਣਾ ਗਾ।" ਸਗੋਂ ਪੈਰ ਮੱਚਦੇ ਸੀ ਸ਼ਾਜ਼ੈਨ ਦੇ ਤੇ ਤੋਂ ਖੁੱਲ੍ਹਿਆ ਨਹੀਂ ਹੈਗਾ, ਮੈਨੇ ਖੋਲ੍ਹਤਾ ਫਟਾਫਟ ਤੇ ਇਸ ਗੱਲ 'ਤੇ ਹੀ ਗੁੱਸੇ ਹੋ ਗਿਆ ਤੇ ਉਹ ਫਟਾਫਟ ਭੱਜ ਕੇ ਅੰਦਰ ਚੱਲ ਗਿਆ ਵੀ ਹਾਂ ਮੇਰੇ ਪੈਰ ਮੱਚ ਗਏ, ਤੇ ਰੋਣ ਲੱਗ ਗਿਆ। ਤੇ ਲੋ ਜੀ, ਪ੍ਰੀਤ ਵੀ ਆ ਗਏ ਸੀ, ਇਹਨਾਂ ਨੇ ਗੱਡੀ ਲਾਤੀ ਅੰਦਰ ਤੇ ਜ਼ੈਨੂ ਗੱਡੀ ਦੇ ਮੂਹਰੇ ਹੀ ਬੈਠ ਗਿਆ, ਰੋਣ ਲੱਗ ਗਿਆ ਉੱਚੀ ਉੱਚੀ। ਤੇ ਦੇਖੋ ਜੀ, ਜ਼ੈਨੂ ਰੋ ਰਿਹਾ ਗਾ ਵੀ ਮੇਰੇ ਪੈਰ ਮੱਚ ਗਏ। ਨਾਲੇ ਮੈਂ ਕਹਿ ਰਹੀ ਸੀ ਵੀ ਬੇਟਾ ਚੱਪਲ ਪਾ ਕੇ ਜਾਓ ਤੇ ਤੁਸੀਂ ਨਾ ਗੇਟ ਖੋਲ੍ਹੋ, ਗੇਟ ਮੈਂ ਆਪੇ ਖੋਲ੍ਹ ਦੂੰਗੀ। ਤੇ ਲੋ ਜੀ, ਫਿਰ ਪ੍ਰੀਤ ਨੇ ਉਤਰ ਕੇ ਇਹਨੂੰ ਗੋਦੀ ਚੱਕਿਆ ਤੇ ਉਦੋਂ ਬਾਅਦ ਬਸ ਇਹ ਚੁੱਪ ਕਰ ਜੂਗਾ। ਥੋੜ੍ਹੇ ਟਾਈਮ ਦਾ ਹੀ ਰੋਣਾ ਹੁੰਦਾ ਗਾ ਇਹਦਾ। ਫਿਰ ਜਦੋਂ ਪ੍ਰੀਤ ਨੇ ਇਹਨੂੰ ਗੋਦੀ ਚੱਕਿਆ, ਫਿਰ ਨਾਲ ਦੀ ਨਾਲ ਇਹ ਖੁਸ਼ ਵੀ ਹੋ ਗਿਆ ਵੀ ਮੈਨੂੰ ਗੋਦੀ ਚੱਕਿਆ, ਤੇ ਚੁੱਪ ਵੀ ਕਰ ਗਿਆ। ਤੇ ਲਓ ਜੀ, ਫਿਰ ਹੁਣ ਇਹ ਆ ਗਏ, ਇਹਨਾਂ ਨੂੰ ਚਾਹ ਪਾਣੀ ਦੇਈਏ। ਤੇ ਲਓ ਜੀ, ਚੇਂਜ ਵਗੈਰਾ ਕਰ ਲਏ ਸੀ ਪ੍ਰੀਤ ਨੇ। ਮੈਨੂੰ ਲੱਗਦਾ ਸ਼ਾਇਦ ਅਸੀਂ ਨੇ ਚਾਹ ਵੀ ਪੀ ਲਈ ਸੀ, ਕਿਉਂਕਿ ਮੈਂ ਚਾਹ ਦੀ ਵੀਡੀਓ ਸ਼ੂਟ ਨਹੀਂ ਕਰ ਸਕੀ, ਕਿਉਂਕਿ ਸ਼ਾਹਜ਼ੈਨ ਰੋ ਰਿਹਾ ਸੀ। ਬਸ ਇਹਨੂੰ ਇਹ ਹੋ ਜਾਂਦਾ ਵੀ ਹੁਣ ਇਹ ਆ ਗਏ ਤਾਂ ਮੈਂ ਰੋਣ ਲੱਗ ਜਾਂ, ਪੂਰੀ ਜਿੱਦ ਫੜ ਲੈਂਦਾ ਗਾ ਇਹ। ਤੇ ਚਲੋ ਜੀ, ਇਹਨੂੰ ਚੁੱਪ ਕਰਵਾਇਆ ਤੇ ਉਦੋਂ ਬਾਅਦ ਕਹਿੰਦਾ ਰੋਟੀ ਖਾਣੀ ਆ। ਮੈਂ ਰੋਟੀ ਬਣਾਉਣ ਚਲੀ ਗਈ ਸੀ ਤੇ ਜਦੋਂ ਰੋਟੀ ਖਵਾਉਣ ਲੱਗੇ, ਫਿਰ ਕਹਿੰਦਾ ਮੰਮਾ ਤੋਂ ਖਾਣੀ ਆ, ਕਦੇ ਕਹਿ ਦਿਆ ਕਰੇ ਡੈਡ ਤੋਂ ਖਾਣੀ ਆ। ਤੇ ਚਲੋ ਬੱਚਿਆਂ ਦੇ ਤਾਂ ਇੱਦਾਂ ਹੀ ਡਰਾਮੇ ਚੱਲਦੇ ਰਹਿੰਦੇ ਨੇ ਜੀ। ਤੇ ਬਸ ਇਹੀ ਸਾਡੇ ਕੋਲ ਥੋੜ੍ਹਾ ਜਿਹਾ ਜਦੋਂ ਅਸੀਂ ਇਕੱਠੇ ਹੋ ਕੇ ਚਾਹ ਪੀਂਦੇ ਹੈਗੇ, ਉਹ ਵਾਲਾ ਇਸ ਟਾਈਮ ਸ਼ਾਮ ਨੂੰ ਅਸੀਂ ਇਕੱਠੇ ਹੋ ਕੇ ਬੈਠਦੇ ਆਂਗੇ ਤੇ ਤਾਂ ਹੀ ਸਾਡੀਆਂ ਆਪਸ 'ਚ ਕੁਝ ਕੁ ਗੱਲਾਂ ਹੁੰਦੀਆਂ ਨੇ, ਨਹੀਂ ਸਾਰਾ ਦਿਨ ਟਾਈਮ ਹੀ ਨਹੀਂ ਲੱਗਦਾ ਹੈਗਾ। ਰਾਤ ਨੂੰ ਵੀ ਬੱਚੇ ਸ਼ਰਾਰਤਾਂ ਕਰਨ ਲੱਗ ਜਾਂਦੇ ਨੇ, ਟੀਵੀ ਲਾ ਕੇ ਬੈਠ ਜਾਂਦੇ ਨੇ ਤੇ ਜੋ ਵੀ ਜ਼ਰੂਰੀ ਗੱਲ ਹੁੰਦੀ ਹੈ ਇਸ ਟਾਈਮ ਹੀ ਕਰ ਸਕਦੇ ਹੁੰਦੇ ਹਾਂ ਅਸੀਂ। ਤੇ ਪ੍ਰੀਤ ਫੋਨ ਦੇ ਵਿੱਚ ਨੋਟਿਸ ਵੀ ਦੇਖ ਰਹੇ ਸੀ, ਕਹਿੰਦੇ ਵੀ ਚਲੋ ਮੈਸੇਜ ਆ ਗਿਆ ਵੀ ਕੱਲ੍ਹ ਨੂੰ VVIP duty ਲੱਗਣੀ ਹੈ ਮੇਰੀ ਤੇ ਮੈਂ ਸਵੇਰੇ ਜਾਣਾ ਗਾ ਸਾਜਰੇ। ਤੇ ਮੈਂ ਕਹਿ ਰਹੀ ਸੀ ਵੀ ਚਲੋ ਕੋਈ ਗੱਲ ਨਹੀਂ, ਵੀ ਸਾਰਾ ਕੁਛ ਤੁਹਾਡਾ ਓਕੇ ਹੈਗਾ, ਤੁਸੀਂ ਚੱਲ ਜਿਓ। ਇਹ ਤੋਂ ਬਾਅਦ ਸ਼ਾਜ਼ੈਨ ਨੇ ਤਾਂ ਰੋਟੀ ਖਾਧੀ ਹੋਈ ਨਹੀਂ, ਉਹਨੇ ਤਾਂ ਇੱਕ ਦੋ ਬੁਰਕੀਆਂ ਹੀ ਖਾਧੀਆਂ, ਬਾਕੀ ਰੋਟੀ ਪਈ ਸੀ ਇੱਦਾਂ ਹੀ। ਮੈਂ ਸੋਚਿਆ ਵੀ ਚਲੋ ਐਵੇਂ ਜੂਠੀ ਕਿਉਂ ਛੱਡਣੀ ਹੈਗੀ, ਤੇ ਮੈਂ ਇੱਕ ਦੋ ਬੁਰਕੀਆਂ ਚਲੋ ਆਪ ਖਾ ਲਈਆਂ। ਬੱਚਿਆਂ ਦਾ ਤਾਂ ਇਹੀ ਕੁਝ ਚੱਲਦਾ ਰਹਿੰਦਾ, ਪਹਿਲਾਂ ਮੰਗਵਾ ਲੈਣਗੇ, ਆਹ ਚੀਜ਼ ਖਾਣੀ ਹੈ, ਫਿਰ ਮੁੜ ਕੇ ਖਾਂਦੇ ਨਹੀਂ ਹੈਗੇ, ਨਖਰੇ ਹੀ ਬਹੁਤ ਕਰਦੇ ਨੇ। ਹੁਣ ਤਾਂ ਫਿਰ ਇਹਨਾਂ ਨੂੰ ਛੁੱਟੀਆਂ ਹੋ ਗਈਆਂ, ਛੁੱਟੀਆਂ ਦੇ ਵਿੱਚ ਦੇਖੋ ਬਹੁਤ ਤੰਗ ਕਰਨਗੇ ਇਹ।
ਲਓ ਜੀ, ਮੈਂ ਆ ਗਈ ਸੀ ਕਿਚਨ 'ਚ ਤੇ ਹੁਣ ਬਣਾਉਣੀ ਆ ਸਬਜ਼ੀ। ਘੀਏ ਦੀ ਸਬਜ਼ੀ ਬਣਾਉਣੀ ਆ, ਉਹਦੇ ਵਿੱਚ ਪਾਣੀ ਆ ਛੋਲਿਆਂ ਦੀ ਦਾਲ। ਲਓ ਜੀ, ਮੈਂ ਰੱਖਤਾ ਕੁੱਕਰ ਗੈਸ 'ਤੇ ਤੇ ਇਹਦੇ ਵਿੱਚ ਪਾਤਾ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਹੀ ਜ਼ਿਆਦਾਤਰ ਅਸੀਂ ਯੂਜ਼ ਕਰਦੇ ਹਾਂ ਜੀ, ਇਹ ਸਭ ਤੋਂ ਬੈਸਟ ਹੈ। ਤੇ ਸਰ੍ਹੋਂ ਦਾ ਤੇਲ ਗਰਮ ਹੋ ਰਿਹਾ ਜੀ ਥੋੜ੍ਹਾ ਜਿਹਾ, ਤੇ ਇਹਦੇ ਵਿੱਚ ਮੈਂ ਪਾ ਦੂੰਗੀ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੀ ਜਿਹੀ ਰਾਈ ਪਾ ਦੂੰਗੀ। ਅਜਵੈਨ ਮੈਂ ਸਕਿੱਪ ਕਰ ਰਹੀ ਹਾਂ, ਅਜਵੈਨ ਗਰਮ ਹੁੰਦੀ ਹੈ ਜੀ, ਤਾਂ ਕਰਕੇ ਥੋੜ੍ਹੀ ਜਿਹੀ ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ, ਉਹਨਾਂ ਦੀ ਨਾ ਬਾਡੀ 'ਤੇ ਥੋੜ੍ਹੀ ਜਿਹੀ ਖਾਰਸ਼ ਵਗੈਰਾ ਹੋਣ ਲੱਗ ਗਈ। ਤੇ ਮੈਂ ਸੋਚਿਆ ਸ਼ਾਇਦ ਅਜਵੈਨ ਕਰਕੇ ਕਿਉਂ ਨਾ ਆਪਾਂ ਉਹਨੂੰ ਸਕਿੱਪ ਹੀ ਕਰ ਦਈਏ। ਤੇ ਲਓ ਜੀ, ਮੈਂ ਇਹਦੇ ਵਿੱਚ ਪਾਤਾ ਸੀ। ਉਦੋਂ ਬਾਅਦ ਹੁਣ ਇਹਦੇ ਵਿੱਚ ਪਾ ਦਾਂਗੇ ਲਸਣ ਤੇ ਪਿਆਜ਼। ਇਹ ਲਸਣ ਤੇ ਪਿਆਜ਼ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀ। ਤੇ ਇਹ ਜਦੋਂ ਲਸਣ ਹਲਕਾ ਜਿਹਾ ਬਰਾਊਨ ਹੋ ਗਿਆ, ਉਦੋਂ ਬਾਅਦ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਬਰਾਊਨ ਹੋਣ ਤੱਕ ਭੁੰਨਾਂਗੇ ਜੀ। ਤੇ ਜਿੰਨੇ ਟਾਈਮ ਦੇ ਵਿੱਚ ਪਿਆਜ਼ ਬਰਾਊਨ ਹੋ ਰਿਹਾ ਜੀ, ਓਨੇ ਟਾਈਮ ਦੇ ਵਿੱਚ ਟਮਾਟਰ ਕਰ ਲਾਂਗੇ ਆਪਾਂ ਚੌਪ। ਤੇ ਟਮਾਟਰ ਇਹ ਹੈ ਜੀ ਵੀ ਬੱਚੇ ਪਸੰਦ ਨਹੀਂ ਕਰਦੇ ਹੈਗੇ, ਤੇ ਪ੍ਰੀਤ ਕਹਿੰਦੇ ਵੀ ਤੁਸੀਂ ਚਲੋ ਚੌਪ ਕਰਕੇ ਪਾ ਕੇ ਦੇਖੋ, ਕੀ ਪਤਾ ਬੱਚਿਆਂ ਨੂੰ ਨਾ ਪਤਾ ਚੱਲੇ। ਤੇ ਮੈਂ ਚਲੋ ਜੀ, ਇਹ ਜਿਹੜਾ ਅੱਜ ਕੱਲ੍ਹ ਧਾਗੇ ਵਾਲਾ ਚੌਪਰ ਚੱਲ ਰਿਹਾ, ਸਭ ਤੋਂ ਬੈਸਟ ਹੈ ਜੀ। ਇਹਦੇ ਵਿੱਚ ਹੀ ਮੈਂ ਲਸਣ, ਅਦਰਕ, ਪਿਆਜ਼ ਸਾਰਾ ਕੁਛ ਇਸੇ ਵਿੱਚ ਹੀ ਚੌਪ ਕਰ ਲੈਂਦੀ ਹਾਂ। ਤੇ ਟਮਾਟਰ ਵੀ ਇਹਦੇ ਵਿੱਚ ਬਿਲਕੁਲ ਬਰੀਕ ਬਰੀਕ ਹੋ ਜਾਂਦਾ ਜੀ। ਤੇ ਮੈਂ ਇਹਦੇ ਵਿੱਚ ਟਮਾਟਰ ਚੌਪ ਕਰ ਲਿਆ ਸੀ। ਤੇ ਜਿਵੇਂ ਹੁਣ ਆਪਾਂ ਚਟਨੀ ਵਗੈਰਾ ਵੀ ਕੁੱਟਦੇ ਹਾਂ ਹੈ ਨਾ ਮਿਕਸੀ ਦੇ ਵਿੱਚ, ਤਾਂ ਉਹਦੇ ਵਿੱਚ ਬਿਲਕੁਲ ਪਤਲੀ ਪਤਲੀ ਚਟਨੀ ਹੋ ਜਾਂਦੀ ਹੈ। ਜੇ ਆਪਾਂ ਇਸ ਚੌਪਰ ਦੇ ਵਿੱਚ ਚਟਨੀ ਕੁੱਟਾਂਗੇ ਨਾ, ਮਤਲਬ ਚਟਨੀ ਬਣਾਉਣੀ ਹੋਵੇ, ਤਾਂ ਮਤਲਬ ਬਹੁਤ ਬੈਸਟ ਬਣਦੀ ਹੈਗੀ। ਤੇ ਲਓ ਜੀ, ਪਿਆਜ਼ ਹੋ ਗਿਆ ਸੀ ਬਰਾਊਨ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ। ਹੁਣ ਇਹ ਦੋਨੋਂ ਚੀਜ਼ਾਂ ਵੀ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਾ ਹੋ ਜਾਣ। ਫਿਰ ਬਾਅਦ ਵਿੱਚ ਹੀ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਤੇ ਲਓ ਜੀ, ਮਸਾਲਾ ਆਪਣਾ ਪੂਰਾ ਚੰਗੀ ਤਰ੍ਹਾਂ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ। ਇਸ ਤੋਂ ਇਲਾਵਾ ਮੈਂ ਇਹਦੇ ਵਿੱਚ ਹੋਰ ਕੋਈ ਮਸਾਲਾ ਨਹੀਂ ਐਡ ਕਰਦੀ ਹੈਗੀ। ਸਿੰਪਲ ਸਬਜ਼ੀ ਬਣਾਉਂਦੇ ਆਂਗੇ। ਤੇ ਉਦੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਜੀ ਆਪਾਂ। ਤੇ ਮੈਨੇ ਪਾਣੀ ਪਾ ਕੇ ਥੋੜ੍ਹੀ ਦੇਰ ਲਈ ਇਹਨੂੰ ਰਿੱਝਣ ਲਈ ਰੱਖ ਦੇਣਾ, ਤਾਂ ਕਿ ਜਿਹੜੇ ਇਹਦੇ ਵਿੱਚ ਆਪਾਂ ਮਸਾਲੇ ਪਾਏ ਨੇ ਉਹ ਸਾਰੇ ਵਿੱਚ ਮਿਕਸ ਹੋ ਜਾਣ। ਤੇ ਲਓ ਜੀ, ਹੁਣ ਸਾਰੇ ਮਸਾਲੇ ਮਿਕਸ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਘੀਆ, ਜੋ ਕਿ ਪਹਿਲਾਂ ਹੀ ਧੋ ਰੱਖਿਆ ਸੀ, ਤੇ ਦਾਲ ਵੀ ਧੋ ਰੱਖੀ ਸੀ। ਦਾਲ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਸੀ ਤਾਂ ਕਿ ਉਹ ਭਿੱਜ ਜੇ। ਤੇ ਨਾਲ ਦੀ ਨਾਲ ਹੀ ਦਾਲ ਪਾ ਦਾਂਗੇ ਤੇ ਆਪਾਂ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਘੀਏ ਦੇ ਹਿਸਾਬ ਨਾਲ। ਮਤਲਬ ਇੰਨਾ ਜ਼ਿਆਦਾ ਪਾਣੀ ਵੀ ਨਹੀਂ ਪਾਉਣਾ ਹੈਗਾ ਵੀ ਸਬਜ਼ੀ ਤਰੀ ਵਾਲੀ ਬਣ ਜੇ, ਤੇ ਇੰਨਾ ਘੱਟ ਵੀ ਨਹੀਂ ਰੱਖਣਾ ਵੀ ਸਬਜ਼ੀ ਡਰਾਈ ਰਹੇ। ਤੇ ਉਦੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਲਾ ਦਾਂਗੇ ਕੁੱਕਰ ਦਾ ਢੱਕਣ, ਤੇ ਫਿਰ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਸਬਜ਼ੀ ਕਿੱਦਾਂ ਦੀ ਬਣੀ ਆ। ਤੇ ਲੋ ਜੀ, ਜਿੰਨੇ ਟਾਈਮ ਦੇ ਵਿੱਚ ਸਬਜ਼ੀ ਬਣ ਰਹੀ ਸੀ, ਓਨੇ ਟਾਈਮ ਦੇ ਵਿੱਚ ਹੀ ਮੈਂ ਫਟਾਫਟ ਆਟਾ ਗੁੰਨ ਕੇ ਫੁਲਕੇ ਬਣਾਉਣੇ ਸ਼ੁਰੂ ਕਰਤੇ। ਮੈਨੂੰ ਐਵੇਂ ਸੀ ਵੀ ਗਰਮੀ ਬਹੁਤ ਜ਼ਿਆਦਾ ਹੈਗੀ, ਫਟਾਫਟ ਫੁਲਕੇ ਚਲੋ ਬਣ ਜਾਣ, ਫਿਰ ਇਕੱਠੇ ਖਾ ਲਾਂਗੇ ਨਹਾ ਧੋ ਕੇ। ਤੇ ਐਨੇ ਪ੍ਰੀਤ ਆ ਗਏ ਸੀ। ਪ੍ਰੀਤ ਨੂੰ ਮੈਂ ਕਿਹਾ ਵੀ ਚਲੋ ਤੁਸੀਂ ਇੱਦਾਂ ਕਰੋ, ਮੈਂ ਫੁਲਕੇ ਬਣਾ ਰਹੀ ਹੈਗੀ, ਤੁਸੀਂ ਕੁੱਕਰ ਦਾ ਢੱਕਣ ਖੋਲ੍ਹ ਕੇ ਦੇਖ ਲਓ ਵੀ ਸਬਜ਼ੀ ਆਪਣੀ ਬਣ ਗਈ ਵਧੀਆ। ਤੇ ਪ੍ਰੀਤ ਚਲੋ ਜੀ ਭਾਫ ਕੱਢ ਰਹੇ ਨੇ ਕੁੱਕਰ ਦੀ, ਤੇ ਉਦੋਂ ਬਾਅਦ ਦਿਖਾਉਂਦੇ ਨੇ ਤੁਹਾਨੂੰ ਸਬਜ਼ੀ ਵੀ ਕਿੱਦਾਂ ਦੀ ਬਣੀ ਹੈਗੀ। ਗਰਮੀ ਇੰਨੀ ਜ਼ਿਆਦਾ ਹੈਗੀ, ਐਵੇਂ ਹੋ ਰਿਹਾ ਹੈਗਾ ਵੀ ਫਟਾਫਟ ਰੋਟੀ ਸਬਜ਼ੀ ਬਣਾ ਕੇ ਆਪਣਾ ਅੰਦਰ ਬੈਠ ਜਾਓ ਏਸੀ ਦੇ ਵਿੱਚ। ਬੱਚੇ ਵੀ ਚਲੋ ਟਾਈਮ ਨਾਲ ਫਿਰ ਟਿਕ ਜਾਂਦੇ ਨੇ, ਤੇ ਨਹੀਂ ਤਾਂ ਰਾਤ ਦੇ 12-12 ਵਜਾ ਦਿੰਦੇ ਨੇ, ਇਹ ਟਿਕਣ ਦੇ ਵਿੱਚ ਹੀ ਨਹੀਂ ਆਉਂਦੇ ਹੈਗੇ। ਲਓ ਜੀ, ਸਾਰੀ ਭਾਫ ਨਿਕਲ ਗਈ। ਉਦੋਂ ਬਾਅਦ ਪ੍ਰੀਤ ਨੇ ਖੋਲ੍ਹਿਆ ਢੱਕਣ ਤੇ ਦੇਖੋ ਜੀ, ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ। ਦੇਖੋ ਜੀ ਕਲਰ ਸਬਜ਼ੀ ਦਾ। ਤੇ ਇਸ ਤੋਂ ਬਾਅਦ ਮੈਂ ਥੋੜ੍ਹੀ ਸੁੱਕੀ ਮੇਥੀ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਇਹਨੂੰ ਰਿੱਝਣ ਲਈ ਰੱਖਤਾ ਸੀ, ਤੇ ਮੇਰੇ ਇੱਕ ਦੋ ਫੁਲਕੇ ਰਹਿੰਦੇ ਸੀ, ਉਹ ਵੀ ਮੈਂ ਬਣਾ ਲਏ।
ਤੇ ਲੋ ਜੀ, ਪ੍ਰੀਤ ਆ ਗਈ ਸੀ ਕਿਚਨ 'ਚ ਤੇ ਕਹਿ ਰਹੇ ਵੀ ਕੋਈ ਹੈਲਪ ਹੈ ਤਾਂ ਮੈਂ ਕਰਾਵਾਂ। ਤੇ ਮੈਂ ਕਿਹਾ ਚਲੋ ਤੁਸੀਂ ਕੁੱਕਰ ਖੋਲ੍ਹ ਕੇ ਦੇਖੋ ਵੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਬਹੁਤ ਵਧੀਆ ਬਣੀ ਹੈ ਜੀ। ਤੇ ਉਦੋਂ ਬਾਅਦ ਫਿਰ ਪ੍ਰੀਤ ਕਹਿੰਦੇ ਵੀ ਚਲੋ ਸਬਜ਼ੀ ਤਾਂ ਹੋ ਗਈ ਤਿਆਰ, ਵੀ ਕਿੰਨੇ ਕੁ ਫੁਲਕੇ ਰਹਿ ਗਏ? ਮੈਂ ਚਲੋ ਇੱਕ ਦੋ ਕੁ ਫੁਲਕੇ ਰਹਿ ਗਏ, ਮੈਂ ਉਹ ਬਣਾ ਕੇ ਆ ਰਹੀ ਹਾਂ, ਤੁਸੀਂ ਇੰਨੇ ਆਪਣਾ ਨਹਾ ਲਓ ਜਾ ਕੇ। ਤੇ ਮੈਨੇ ਉਦੋਂ ਬਾਅਦ ਸੁੱਕੀ ਮੇਥੀ ਪਾ ਕੇ ਸਬਜ਼ੀ ਦੇ ਵਿੱਚ ਥੋੜ੍ਹੀ ਦੇਰ ਲਈ ਹੋਰ ਰਿੱਝਣ ਲਈ ਰੱਖਤੇ ਸੀ ਤੇ ਥੋੜ੍ਹਾ ਜਿਹਾ ਧਨੀਆ ਪਾਇਆ ਸੀ ਜੀ ਇਹਦੇ ਵਿੱਚ। ਤੇ ਧਨੀਏ ਦਾ ਇਹ ਹੈ ਵੀ ਧਨੀਏ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈਗੀ ਤੇ ਮੇਥੀ ਦੀ ਵੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈਗੀ। ਤੇ ਲੋ ਜੀ, ਮੈਂ ਫਟਾਫਟ ਫੁਲਕੇ ਬਣਾ ਰਹੀ ਹੈਗੀ ਤੇ ਇਹ ਤੋਂ ਬਾਅਦ ਮੈਂ ਮਿਲਦੀ ਹਾਂ ਤੁਹਾਨੂੰ ਨਹਾਉਣ ਤੋਂ ਬਾਅਦ।